ਮੌਤ ਹੋਈ ਆ ਜੀ। ਪੜ੍ਹਦਾ ਸੀ, ਛੁੱਟੀਆਂ ਸੀ, ਛੁੱਟੀਆਂ ਦੇ ਕਾਰਨ ਇਹ ਜਦੋਂ ਪਤਾ ਲੱਗਿਆ ਵੀ ਪਿੰਡ ਇੱਥੋਂ ਦਵਾਈ ਦਵੂਈ ਦਵਾਉਂਦੇ ਰਹੇ। ਇੱਥੋਂ ਜਦੋਂ ਜ਼ਿਆਦਾ ਵੀ ਐਂ ਹੋ ਗਿਆ ਵੀ ਹੁਣ ਠੰਡ ਦੇ ਕਾਰਨ ਵੀ ਨਮੂਨੀਆ ਵਿਗੜ ਗਿਆ ਇਹਨੂੰ ਜੀ, ਮੈਲਾ ਮੂਲਾ ਖੜ੍ਹ ਗਿਆ ਛਾਤੀ 'ਤੇ। ਇੱਥੋਂ ਬਰਨਾਲੇ ਲੈ ਗਏ, ਬਰਨਾਲੇ ਜੀ ਜਾਂਦਾ ਜੀ ਰਸਤੇ 'ਚ ਇਹ ਬੱਚੇ ਦੀ ਮੌਤ ਹੋ ਗਈ ਜੀ।
ਮੈਂ ਨਵਦੀਪ ਸ਼ਰਮਾ ਜੀ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਪੱਖੋ ਕਲਾਂ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਅਸੀਂ ਵੀ ਉਸ ਗੱਲ ਨਾਲ ਹਲੂਣੇ ਹੋਏ ਹਾਂ। ਬੱਚਾ ਬਹੁਤ ਹੀ ਕੋਮਲ ਸੀਗਾ, ਹਾਲੇ ਵੀ ਸਾਡੀਆਂ ਅੱਖਾਂ ਸਾਹਮਣੇ ਬੱਚਾ ਘੁੰਮਦਾ ਅਤੇ ਠੰਡ ਕਾਰਨ ਛੁੱਟੀਆਂ ਦੇ ਵਿੱਚ ਹੀ ਬੱਚੇ ਦੀ 21 ਤਰੀਕ ਨੂੰ ਅਚਨਚੇਤ ਮੌਤ ਹੋ ਗਈ। ਉਹ ਸਾਡੇ ਲਈ ਵੀ ਇੱਕ ਸ਼ੌਕ ਵਾਲਾ ਸੀਗਾ। ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਸੀਗਾ। ਬੇਸ਼ੱਕ ਅਸੀਂ ਸਕੂਲ ਦੇ ਵਿੱਚ ਜਾਂ ਸਰਕਾਰ ਅਕਸਰ ਸਕੂਲਾਂ ਦੇ ਵਿੱਚ ਬਹੁਤ ਯਤਨ ਕਰਦੀ ਹੈ, ਛੁੱਟੀਆਂ ਵੀ ਅਕਸਰ ਕਈ ਵਾਰ ਕੀਤੀਆਂ ਜਾਂਦੀਆਂ ਨੇ ਕਿ ਬੱਚੇ ਨੂੰ ਠੰਡ ਤੋਂ ਬਚਾਇਆ ਜਾ ਸਕੇ, ਪਰ ਕੁਛ ਹੱਦ ਤੱਕ ਮੈਂ ਪਰਿਵਾਰ ਮੈਂਬਰਾਂ ਨੂੰ ਵੀ ਕਹਿਣਾ ਚਾਹਾਂਗਾ ਜਾਂ ਬਾਕੀ ਬੱਚੇ ਜੋ ਮੇਰੇ ਸਕੂਲ 'ਚ ਪੜ੍ਹਦੇ ਨੇ ਉਹਨਾਂ ਦੇ ਮਾਤਾ ਪਿਤਾ ਨੂੰ ਕਹਿਣਾ ਚਾਹਾਂਗਾ ਕਿ ਕਿਰਪਾ ਕਰਕੇ ਘਰੇ ਵੀ ਬੱਚਿਆਂ ਦਾ ਪੂਰੀ ਤਰ੍ਹਾਂ ਧਿਆਨ ਦਿੱਤਾ ਜਾਵੇ। ਜਿਵੇਂ ਕਿ ਠੰਡ ਜ਼ਿਆਦਾ ਹੈ ਤਾਂ ਬੱਚਿਆਂ ਨੂੰ ਕੋਸ਼ਿਸ਼ ਕੀਤੀ ਜਾਵੇ ਕਿ ਘਰ ਤੋਂ ਬਾਹਰ ਨਾ ਨਿਕਲਣ ਦਿੱਤਾ ਜਾਵੇ ਔਰ ਜੇਕਰ ਜਾਂਦੇ ਹਨ ਤਾਂ ਪ੍ਰੋਪਰ ਕੱਪੜੇ ਪਾ ਕੇ ਠੰਡ ਤੋਂ ਬਚਣ ਤਾਂ ਕਿ ਉਹ ਪਾ ਕੇ ਭੇਜਿਆ ਕਰਨ। ਇਹੀ ਮੈਂ ਕਹਿਣਾ ਚਾਹਾਂਗਾ। ਬਾਕੀ ਇਸ ਤੋਂ ਮਾੜੀ ਘਟਨਾ ਸ਼ਾਇਦ ਹੀ ਕਿਤੇ ਦੇਖੀ ਹੋਵੇ ਨਾ। ਨੰਨਾ ਮੁੰਨਾ ਬੱਚਾ ਸਾਡੇ ਸਕੂਲ ਦਾ ਪਹਿਲੀ ਕਲਾਸ ਦਾ ਵਿਦਿਆਰਥੀ ਸੀਗਾ, 6.5 ਸਾਲ ਦੀ ਉਮਰ, ਬਹੁਤ ਵਧੀਆ ਸੀ, ਕੰਮ ਕੁਮ ਵੀ ਵਧੀਆ ਕਰਦਾ ਸੀਗਾ। ਉਸਦਾ ਵੱਡਾ ਭਰਾ ਵੀ ਸਾਡੇ ਸਕੂਲ 'ਚ ਪੜ੍ਹਦਾ, ਦੋਨੋਂ ਬੱਚੇ ਕਾਫੀ ਐਕਟਿਵ ਨੇ। ਅਸੀਂ ਸਿੱਖਿਆ ਵਿਭਾਗ ਵੱਲੋਂ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅਤੇ ਸਮੂਹ ਸਟਾਫ ਵੱਲੋਂ ਪਰਿਵਾਰ ਨਾਲ ਪੂਰੀ ਹਮਦਰਦੀ ਜ਼ਾਹਿਰ ਕਰਦੇ ਹਾਂ ਔਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਨੂੰ ਲੋੜ ਹੈ ਤਾਂ ਉਹ ਵੀ ਬੱਚਿਆਂ ਨੂੰ ਪੜ੍ਹਾਈ ਦੇ ਤੌਰ 'ਤੇ ਉਹ ਵੀ ਪ੍ਰੋਪਰ ਬੱਚਿਆਂ ਦੀ ਮਦਦ ਜਿਹੜੀ ਹੈ ਅਸੀਂ ਕਰਾਂਗੇ। ਅਤੇ ਸਿੱਖਿਆ ਵਿਭਾਗ ਸਾਰੇ ਹੀ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਬਰਨਾਲਾ ਜੀ, ਸਾਡੇ CST ਸਾਹਿਬ ਨਿਤਿਨ ਸੋਢੀ ਜੀ, BPO ਸਾਹਿਬ, ਸਾਰਿਆਂ ਵੱਲੋਂ ਹੀ ਦੁੱਖ ਦਾ ਅਸੀਂ ਪ੍ਰਗਟਾਵਾ ਕਰਦੇ ਹਾਂ। ਇਹ ਬਹੁਤ ਹੀ ਮਾੜੀ ਘਟਨਾ ਜੋ ਵਾਪਰੀ ਹੈ।
ਸਰਜੀਤ ਸਿੰਘ ਹੈ ਜੀ। ਪਰਿਵਾਰ ਗਰੀਬ ਹੈ ਜੀ। ਪਿਛਲੇ ਦਿਨੀਂ ਇਸ ਦੀ ਮੌਤ ਹੋ ਗਈ ਅਤੇ ਇਲਾਜ ਨਹੀਂ ਹੋਇਆ ਜੀ। ਇਲਾਜ ਹੋਣ ਨਾਲ ਮਤਲਬ ਜੇ ਇਲਾਜ ਹੁੰਦਾ, ਪੈਸਾ ਹੈ ਨਹੀਂ ਸੀ ਕੋਲ ਕੋਈ, ਗਰੀਬ ਜਾਨ ਹੈਗੇ ਜੀ ਅਸੀਂ। ਅਤੇ ਬੱਚੇ ਦੋ ਬੱਚੇ ਨੇਗੇ, ਦੋ ਗੁੱਡੀਆਂ ਨੇ, ਤਿੰਨ ਭਰਾ ਸੀ, ਇੱਕ ਦੀ ਮੌਤ ਹੋ ਗਈ ਛੋਟੇ ਦੀ।
ਜੀ ਬਾਪੂ ਜੀ।
ਪਹਿਲੀ ਕਲਾਸ 'ਚ ਪੜ੍ਹਦਾ ਸੀ ਜੀ ਅਤੇ ਪਹਿਲੀ ਕਲਾਸ 'ਚ ਪੜ੍ਹਦਾ ਪੜ੍ਹਦਾ ਇੱਕ ਛੁੱਟੀਆਂ ਦੇ ਵਿੱਚ ਘਰੇ ਸੀ ਜੀ। ਘਰੇ ਉਹਦੇ ਠੰਡ ਦੇ ਕਾਰਨ ਨਾਲ ਸਮਝੋ ਨਮੂਨੀਆ ਹੋ ਗਿਆ ਜੀ, ਨਮੂਨੀਆ ਨਾਲ ਗੁਜ਼ਰ ਗਿਆ ਬੱਚਾ। ਪਰਿਵਾਰ ਹੈ ਜੀ, ਇਹਨੂੰ ਕੋਈ ਸਹਾਇਤਾ ਦਿੱਤੀ ਜਾਵੇ ਅਤੇ ਆਪਦਾ ਗੁਜ਼ਾਰਾ ਕਰ ਸਕਣ। ਹਾਂਜੀ, ਮਾਤਾ ਤਾਂ ਜੀ ਮਤਲਬ ਦਿਮਾਗੀ ਉਹ ਹੈਗੀ ਅਤੇ ਬਾਕੀ ਇਹਦੇ ਪਿਓ ਦੀ ਡੈਥ ਹੋਈ ਹੋਈ ਹੈ।
ਮੇਰਾ ਨਾਮ ਗੁਰਦਰਸ਼ਨ ਸਿੰਘ ਜੀ।
ਇਹ ਮੇਰੇ ਭਾਈ ਦਾ ਇਲਾਜ ਨਹੀਂ ਕਰਾਇਆ ਗਿਆ। ਪਹਿਲੀ ਕਲਾਸ 'ਚ ਪੜ੍ਹਦਾ ਸੀ। ਛੁੱਟੀਆਂ ਦੇ ਕਾਰਨ ਮੇਰਾ ਭਾਈ ਉਹ ਤੋਂ ਬਾਅਦ ਬਾਹਰ ਬਰਾਮ ਹੋ ਗਿਆ। ਇਹਦੇ ਕਰਕੇ ਉਹ ਤੋਂ ਬਾਅਦ ਦਵਾਈ ਦਵੂਈ ਦਵਾਈ ਡਾਕਟਰ ਤੋਂ, ਉਹਦਾ ਸਰੀਰ ਨਹੀਂ ਸੈੱਟ ਆਇਆ। ਉਦੋਂ ਫਿਰ ਬਟਾਲੇ ਲੈ ਕੇ ਗਏ ਰਾਤ ਨੂੰ 12 ਵਜੇ। ਉਹ ਤੋਂ ਬਾਅਦ ਜਾਂਦੇ ਜਾਂਦੇ ਮੌਤ ਹੋ ਗਈ। ਉਹ ਤੋਂ ਬਾਅਦ, ਹਾਂਜੀ, ਠੰਡ ਚੜ੍ਹਨ ਹੋਈ ਹੈ ਜੀ ਮੌਤ, ਨਮੂਨੀਆ ਹੋ ਗਿਆ ਜੀ।
ਇਹ ਬਹੁਤ ਵੱਡਾ, ਬਹੁਤ ਦੁੱਖ ਦੀ ਗੱਲ ਹੈ ਕਿ ਜੋ ਬੱਚਾ ਆਪਣਾ ਕੁਲਦੀਪ ਸਿੰਘ ਦੀ ਅੱਜ ਮੌਤ ਹੋਈ ਹੈ। ਬਹੁਤ ਗਰੀਬ ਪਰਿਵਾਰ ਦਾ ਬੱਚਾ ਸੀ ਜੋ ਸਕੂਲ 'ਚ ਪੜ੍ਹਦਾ ਸੀ। ਛੁੱਟੀਆਂ ਦੌਰਾਨ 2-3 ਦਿਨ ਪਹਿਲਾਂ ਠੰਡ ਲੱਗਣ ਕਰਕੇ ਬਿਮਾਰ ਹੋ ਗਿਆ, ਜੋ ਗਰੀਬ ਹੋਣ ਕਰਕੇ ਇਲਾਜ ਤੋਂ ਨਾ ਹੋਣ ਕਰਕੇ ਇਸ ਦੀ ਮੌਤ ਹੋ ਗਈ ਅਤੇ ਬਹੁਤ ਮੰਦਭਾਗੀ ਘਟਨਾ ਕਿ ਅਸੀਂ ਸਾਰੀ ਨਗਰ ਪੰਚਾਇਤ ਅਤੇ ਨਗਰ ਨਿਵਾਸੀਆਂ ਨੂੰ ਬਹੁਤ ਦੁੱਖ ਪ੍ਰਗਟ ਕਰਦੇ ਹਾਂ।
ਮੇਰਾ ਨਾਮ ਹੈ ਜੀ ਭੋਲਾ ਸਿੰਘ। ਦੇਖੋ ਜੀ, ਗੱਲ ਇਹ ਹੈ ਵੀ ਇਹ ਬੱਚਾ ਸੀ ਜਿਹੜਾ, ਇਹ ਗਰੀਬੀ ਦੇ ਕਾਰਨ ਪਹਿਲੀ ਕਲਾਸ 'ਚ ਪੜ੍ਹਦਾ ਸੀ ਇਹ ਸਰਕਾਰੀ ਸਕੂਲ 'ਚ, ਪ੍ਰਾਇਮਰੀ 'ਚ। ਆਪ ਇਹ ਨਿਆਈਆਂ 'ਚ ਰਹਿੰਦਾ। ਜੋ ਇਹਨਾਂ ਦਾ ਪਿਤਾ ਹੈ, ਉਹ ਅਧਰੰਗ ਦੀ ਮਤਲਬ ਛਾਂਟ ਨਾਲ ਉਹਦੀ ਵੀ ਪਹਿਲਾਂ ਡੈਥ ਹੋ ਚੁੱਕੀ ਸੀ। ਮਾਂ ਹੈ ਜਿਹੜੀ ਇਹਦੀ ਬੱਚੇ ਦੀ, ਉਹ ਥੋੜ੍ਹੀ ਜਿਹੀ ਐਬਸੈਂਟ ਆ, ਬੇਦਿਮਾਗ ਚੱਲਦਾ ਹੋਇਆ ਜੀ। ਜੋ ਬੱਚਾ ਸੀ ਜੀ, ਗਰੀਬ ਪਰਿਵਾਰ ਦਾ ਬੱਚਾ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀ ਇਹ ਪ੍ਰਾਇਮਰੀ ਸਕੂਲ 'ਚ। ਅਸੀਂ ਸਰਕਾਰ ਮੂਹਰੇ ਜੀ ਇਹੀ ਬੇਨਤੀ ਕਰਦੇ ਵੀ ਸਰਕਾਰ ਇਹਨਾਂ ਦੀ ਕੋਈ ਇਹਨਾਂ ਦੀ ਮਦਦ ਕਰੇ ਜੀ, ਵੱਧ ਤੋਂ ਵੱਧ ਸਹਾਇਤਾ ਕਰੇ। ਜਮੇ ਗਰੀਬ ਪਰਿਵਾਰ ਆ, ਨਿਆਈਆਂ 'ਚ ਬੈਠੇ ਨੇ ਜੀ। ਇਹ ਮੌਤ ਹੋਈ ਆ ਜੀ, ਪੜ੍ਹਦਾ ਸੀ, ਛੁੱਟੀਆਂ ਸੀ, ਛੁੱਟੀਆਂ ਦੇ ਕਾਰਨ ਇਹ ਜਦੋਂ ਪਤਾ ਲੱਗਿਆ ਵੀ ਪਿੰਡ ਇੱਥੋਂ ਦਵਾਈ ਦਵੂਈ ਦਵਾਉਂਦੇ ਰਹੇ। ਇੱਥੋਂ ਜਦੋਂ ਜ਼ਿਆਦਾ ਵੀ ਐਂ ਹੋ ਗਿਆ ਵੀ ਹੁਣ ਠੰਡ ਦੇ ਕਾਰਨ ਵੀ ਨਮੂਨੀਆ ਵਿਗੜ ਗਿਆ ਇਹਨੂੰ ਜੀ, ਮੈਲਾ ਮੂਲਾ ਖੜ੍ਹ ਗਿਆ ਛਾਤੀ 'ਤੇ। ਇੱਥੋਂ ਬਰਨਾਲੇ ਲੈ ਗਏ, ਬਰਨਾਲੇ ਜੀ ਜਾਂਦਾ ਜੀ ਰਸਤੇ 'ਚ ਇਹ ਬੱਚੇ ਦੀ ਮੌਤ ਹੋ ਗਈ ਜੀ। ਅਤੇ ਆਹ ਭਰਾ ਹੈ ਜੀ ਇੱਕ ਤੋਂ, ਇਹ ਤੋਂ ਛੋਟਾ ਜੀ, ਪਹਿਲੀ ਕਲਾਸ 'ਚ ਪੜ੍ਹਦਾ ਸੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਮੂਹਰੇ ਵੀ ਜੀ ਵੱਧ ਤੋਂ ਵੱਧ ਸਰਕਾਰ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।